ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Kisan Tractorz ਦੇ YouTube channel ਤੇ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਾਂ ਤੁਹਾਡੇ ਵਾਸਤੇ ਸੈਕਿੰਡ ਹੈਂਡ ਟਰੈਕਟਰ ਕੋਈ ਨਾ ਕੋਈ ਸੇਲ ਵਾਸਤੇ ਲੈ ਕੇ ਆਉਣੇ ਆ ਤੇ ਕੋਸ਼ਿਸ਼ ਕਰੀਦੀ ਹੈ ਕਿ ਬਹੁਤ ਹੀ ਵਾਜਬ ਰੇਟ ਤੇ ਤੁਹਾਨੂੰ ਦਿੱਤਾ ਜਾਵੇ। ਉਸੇ ਤਰ੍ਹਾਂ ਅੱਜ ਆਪਾਂ ਤੁਹਾਡੇ ਲਈ ਇੱਕ swaraj ਸੱਤ ਸੌ ਚੁਤਾਲੀ ਲੈ ਕੇ ਆਏ ਆ। ਪਿੱਛੇ ਤੁਸੀਂ ਫਰੇਮ 'ਚ ਦੇਖ ਹੀ ਰਹੇ ਹੋ, ਬਹੁਤ ਹੀ ਵਾਜਬ ਰੇਟ ਤੇ ਦਵਾਂਗੇ ਤੇ ਜੁੜੇ ਰਹੋ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੇ ਤੁਸੀਂ ਚੈਨਲ ਤੇ ਨਵੇਂ ਹੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਰਦੇ ਹਾਂ ਆਪਾਂ ਇਹਦੇ ਬਾਰੇ ਪੂਰੀ ਡਿਟੇਲ 'ਚ ਗੱਲਬਾਤ। ਪਹਿਲਾਂ ਤੇ ਆਪਾਂ ਇਹਦੇ ਪੂਰੇ ਸਪੈਸੀਫਿਕੇਸ਼ਨਾਂ ਦੀ ਗੱਲਬਾਤ ਕਰਾਂਗੇ ਤੇ ਬਾਅਦ 'ਚ ਆਪਾਂ ਇਸ ਦੇ ਰੇਟ, ਮਾਡਲ ਵਗੈਰਾ ਤੁਹਾਨੂੰ ਸਾਰਾ ਕੁਝ ਦੱਸਾਂਗੇ ਡਿਟੇਲ ਦੇ ਵਿੱਚ। ਜੁੜੇ ਰਹੋ ਵੀਡੀਓ ਦੇ ਨਾਲ। ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਲਈ swaraj ਸੱਤ ਸੌ ਚੁਤਾਲੀ ਲੈ ਕੇ ਆਏ ਹਾਂ। ਤੁਸੀਂ ਝਲਕੀਆਂ ਦੇਖ ਹੀ ਲਈਆਂ ਟਰੈਕਟਰ ਦੀਆਂ, ਕੰਡੀਸ਼ਨ ਵਗੈਰਾ ਤੁਸੀਂ ਚੈੱਕ ਕਰ ਹੀ ਲਈ ਆ। ਬਾਕੀ ਗੱਲ ਆਪਾਂ ਹੁਣ ਡਿਟੇਲ ਦੇ ਵਿੱਚ ਕਰਦੇ ਹਾਂ। ਸਭ ਤੋਂ ਪਹਿਲਾਂ ਜੇ ਆਪਾਂ ਇਹਦੇ ਫਰੰਟ ਤੋਂ ਸ਼ੁਰੂ ਕਰੀਏ ਤੇ ਫਰੰਟ 'ਚ ਦੋ ਹੈਲੋਜਨ ਲਾਈਟ ਦਿੱਤੀਆਂ ਹੋਈਆਂ ਕੰਪਨੀ ਨੇ, ਸਵਰਾਜ ਦੀ ਬੈਜਿੰਗ ਦਿੱਤੀ ਹੋਈ ਅੱਗੇ ਤੇ ਕਸਟਮਰ ਨੇ ਆਪ ਬੰਪਰ ਲਵਾਇਆ ਹੋਇਆ, ਵੈਸੇ ਨਾਲ ਨਹੀਂ ਆਉਂਦਾ ਇਹ ਵਾਲਾ, ਇਹ ਆਪ ਬਾਅਦ 'ਚ ਲਗਵਾਇਆ ਹੋਇਆ। ਖੁੱਲੀ ਹਵਾਦਾਰ ਜਾਲੀ ਦਿੱਤੀ ਹੋਈ ਆ। ਉਸ ਟਾਈਮ ਪਹਿਲਾਂ ਸਿਰਫ ਫਰੰਟ ਤੇ ਹੀ ਇੱਕ ਜਾਲੀ ਆਉਂਦੀ ਸੀ ਹਵਾ ਕ੍ਰੋਸਿੰਗ ਵਾਸਤੇ, ਸਾਈਡ ਵਾਲੇ ਪੱਲੇ ਬੰਦ ਆਉਂਦੇ ਸੀ। ਹੁਣ ਅੱਗੇ ਅੱਗੇ ਜਿਵੇਂ ਕੰਪਨੀ ਨਵੀਂ ਸ਼ੋਅ ਕੱਢੀ ਆ, ਹੁਣ ਤਾਂ ਚਾਰ ਚੁਫੇਰੇ ਖੁੱਲ੍ਹਾ ਦੇਣ ਲੱਗ ਗਈ ਆ। ਇਸ ਤੋਂ ਬਾਅਦ ਆਪਾਂ ਅਗਲੇ ਹਿੱਸੇ ਦੀ ਗੱਲ ਕਰੀਏ ਤੇ ਅਗਲਾ ਹਿੱਸੇ ਦਾ ਐਡਜਸਟੇਬਲ ਆਉਂਦਾ। ਜਿਹੜਾ ਟਰੈਕਟਰ ਤੁਸੀਂ ਹੁਣ ਦੇਖ ਰਹੇ ਹੋ ਇਹ ਬਿਨਾਂ ਪਾਵਰ ਸਟੀਅਰਿੰਗ ਵਾਲਾ, ਪਾਵਰ ਸਟੀਅਰਿੰਗ ਤੋਂ ਬਿਨਾਂ ਵਾ, ਬਾਕੀ ਸਾਰੇ ਫੀਚਰਾਂ ਨਾਲ ਲੈਸ ਆ। ਇਸ ਤੋਂ ਅੱਗੇ ਆਪਾਂ ਇਸ ਦੇ ਇੰਜਨ ਤੇ ਆ ਜਾਈਏ। ਜੇ ਆਪਾਂ ਇਸ ਦੇ ਇੰਜਨ ਦੀ ਗੱਲ ਕਰੀਏ ਤੇ ਜਿਹੜਾ ਮਾਡਲ ਤੁਸੀਂ ਟਰੈਕਟਰ ਦੇਖ ਰਹੇ ਹੋ, ਇਹ ਟਰੈਕਟਰ ਦੇ ਇੰਜਨ ਦਾ ਮਾਡਲ ਹੈਗਾ ਆਰ ਬੀ ਤੀਹ ਟੀ ਆਰ। ਜੇ ਆਪਾਂ ਇਸ ਦੇ ਇੰਜਨ ਦੀ ਐਚ ਪੀ ਦੀ ਗੱਲ ਕਰ ਲਈਏ ਤੇ ਇਹ ਟਰੈਕਟਰ ਪੰਤਾਲੀ ਐਚ ਪੀ ਦੇ ਵਿੱਚ ਇਹ ਟਰੈਕਟਰ ਆਉਂਦਾ ਸੀ swaraj ਸੱਤ ਸੌ ਚੁਤਾਲੀ ਤੇ ਇਹ ਟਰੈਕਟਰ ਤਿੰਨ ਸਿਲੰਡਰ ਡੀਜ਼ਲ ਇੰਜਨ ਦੇ ਨਾਲ ਆਉਂਦਾ, ਮਾਈਕੋ ਪੰਪ ਦੇ ਨਾਲ ਆਉਂਦਾ। ਕੂਲਿੰਗ ਸਿਸਟਮ ਦੀ ਗੱਲ ਕਰ ਲਈਏ ਤੇ ਵਾਟਰ ਕੂਲਡ ਸਿਸਟਮ ਆਉਂਦਾ ਸੀ ਇਹਦੇ ਵਿੱਚ। ਤੇ ਜੇ ਆਪਾਂ ਇਹਦੇ ਫਿਲਟਰ ਦੀ ਗੱਲ ਕਰਦੇ ਹਾਂ ਤੇ ਆਇਲ ਬਾਥ ਵਾਲਾ ਇਹਦਾ ਏਅਰ ਫਿਲਟਰ ਆਉਂਦਾ ਸੀ। ਹੁਣ ਅੱਗੇ ਆਪਾਂ ਇਸ ਦੇ ਇੰਜਨ ਦੇ ਆਰ ਪੀ ਐਮ ਦੀ ਗੱਲ ਕਰ ਲਈਏ ਤਾਂ ਇਹ ਟਰੈਕਟਰ ਦੋ ਹਜ਼ਾਰ ਆਰ ਪੀ ਐਮ ਤੇ ਆਪਣੀ ਬੈਸਟ ਪਰਫਾਰਮੈਂਸ ਜਨਰੇਟ ਕਰਦਾ। ਇਹ ਟਰੈਕਟਰ ਦਾ ਇੰਜਨ ਇਕੱਤੀ ਸੌ ਛੱਤੀ ਸੀਸੀ ਵਾਲਾ ਇਸ ਦਾ ਇੰਜਨ ਆ। ਇਸ ਤੋਂ ਅੱਗੇ ਜੇ ਆਪਾਂ ਇਸ ਦੇ ਟਰਾਂਸਮਿਸ਼ਨ ਤੇ ਹੋ ਜਾਈਏ, ਗੇਅਰਾਂ ਤੇ, ਤਾਂ ਇਹ ਟੂ ਸਪੀਡ ਦੇ ਵਿੱਚ ਯਾਨੀ ਕਿ ਲੋ ਹਾਈ ਵਾਲਾ ਟਰੈਕਟਰ। ਸਪੀਡਾਂ ਦੀ ਗੱਲ ਕਰ ਲਈਏ ਤੇ ਚਾਰ ਸਪੀਡਾਂ ਚ ਆਉਂਦਾ ਸੀ, ਪੰਜਵਾਂ ਇਸ ਦਾ ਬੈਕ ਗੇਅਰ ਆ ਜਾਂਦਾ ਸੀ, ਯਾਨੀ ਕਿ ਟੋਟਲ ਗੇਅਰ ਇਹਦੇ ਅੱਠ ਫਾਰਵਰਡ ਤੇ ਦੋ ਰਿਵਰਸ ਗੇਅਰ ਬਣਦੇ ਆ ਇਹਦੇ।
ਇਹ ਟਰੈਕਟਰ ਕੰਪਨੀ ਨੇ ਸਿੰਗਲ ਕਲੱਚ ਤੇ ਡਬਲ ਕਲੱਚ ਦੋਨਾਂ ਵਿੱਚ ਕੱਢਿਆ, ਪਰ ਜਿਹੜਾ ਟਰੈਕਟਰ ਹੁਣ ਤੁਸੀਂ ਖਾਸ ਦੇਖ ਰਹੇ ਹੋ, ਇਹ ਟਰੈਕਟਰ ਡਬਲ ਕਲੱਚ ਦੇ ਨਾਲ। ਸਟੀਅਰਿੰਗ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਤਾ, ਕੰਪਨੀ ਨੇ ਪਾਵਰ ਸਟੀਅਰਿੰਗ ਤੇ ਮਕੈਨੀਕਲ ਸਟੀਅਰਿੰਗ ਦੋਨੇ ਕੱਢੇ ਸੀ, ਪਰ ਇਹ ਟਰੈਕਟਰ ਸਾਦਾ ਸਟੀਅਰਿੰਗ ਯਾਨੀ ਕਿ ਮਕੈਨੀਕਲ ਸਟੀਅਰਿੰਗ ਦੇ ਨਾਲ ਇਹ ਟਰੈਕਟਰ ਆਉਂਦਾ। ਜੇ ਇਸ ਤੋਂ ਅੱਗੇ ਆਪਾਂ ਟਰੈਕਟਰ ਦੀ ਲਿਫਟ ਦੀ ਗੱਲ ਕਰੀਏ ਤਾਂ ਲਿਫਟ ਕਪੈਸਿਟੀ ਇਸ ਟਰੈਕਟਰ ਦੀ ਪੰਦਰਾਂ ਸੌ ਕੇਜੀ ਇਸ ਟਰੈਕਟਰ ਦੀ ਲਿਫਟ ਕਪੈਸਿਟੀ ਆਉਂਦੀ ਆ। ਜੇ pto ਦੀ ਗੱਲ ਕਰੀਏ ਤੇ ਪੰਜ ਸੌ ਚਾਲੀ ਚੱਕਰਾਂ ਵਾਲੀ ਇਸ ਦੀ pto ਆਉਂਦੀ ਆ, ਛੇ ਝਰੀ ਪੰਜ ਸੌ ਚਾਲੀ ਚੱਕਰਾਂ ਵਾਲੀ। ਤੇ ਇਸ ਤੋਂ ਅੱਗੇ ਆਪਾਂ ਜੇ ਇਸ ਦੀ ਬ੍ਰੇਕਾਂ ਦੀ ਗੱਲ ਕਰਦੇ ਹਾਂ ਤਾਂ ਤੇਲ ਬ੍ਰੇਕਾਂ ਦੇ ਨਾਲ ਇਹ ਟਰੈਕਟਰ ਟਰੈਕਟਰ ਮੈਂ ਤੁਹਾਨੂੰ ਉੱਪਰ ਸੀਟ ਤੇ ਬਹਿ ਕੇ ਵੀ ਚੈੱਕ ਕਰਵਾ ਦਿੰਦਾ ਇਸ ਦੇ ਮੀਟਰ ਵਗੈਰਾ। ਟਰੈਕਟਰ ਦਾ ਮੀਟਰ ਸਾਰਾ ਕੁਝ ਵਰਕਿੰਗ 'ਚ ਆ। ਜੇ ਆਪਾਂ ਇਸ ਦੇ ਘੰਟਿਆਂ ਦੀ ਗੱਲ ਕਰੀਏ ਤੇ ਇਹ ਟਰੈਕਟਰ ਪੈਂਤੀ ਸੌ ਚੁਤਾਲੀ ਘੰਟੇ ਚੱਲਿਆ ਹੋਇਆ। ਲੋ ਜੀ, swaraj ਸੱਤ ਸੌ ਚੁਤਾਲੀ ਲੱਗਿਆ ਸਟਾਰਟ ਕਰਨਾ ਆਪਾਂ। ਉਹ ਹਾਈ ਲੋ ਵੀ ਨਿਊਟਰਲ ਕਰਨਾ ਪਊ ਇਹਦਾ। ਹੈਂਡ ਬ੍ਰੇਕ ਲਾ ਲਈਏ, ਗੇਅਰ ਪਾ ਲਿਆ ਜੀ ਆਪਾਂ ਪਹਿਲਾ, ਤੋਰ ਲਿਆ ਜੀ ਆਪਾਂ। ਆਵਾਜ਼ ਪੂਰੀ ਓਕੇ ਆ ਟਰੈਕਟਰ ਦੀ। ਮਾਈਕ ਲੱਗਾ ਵਾ, ਕਈ ਵਾਰ ਸੁਣਨ ਦੇ ਵਿੱਚ ਮਾਈਕ ਕਰਕੇ ਥੋੜੀ ਆਵਾਜ਼ ਦੀ ਦਿੱਕਤ ਆ ਸਕਦੀ ਬੰਦੇ ਨੂੰ, ਉਵੇਂ ਬਿਲਕੁਲ ਓਕੇ ਆ ਟਰੈਕਟਰ। ਪੂਰੀਆਂ ਬੜਕਾਂ ਮਾਰਦਾ ਤੇਲ ਬ੍ਰੇਕਾਂ ਦੇ ਨਾਲ। ਹਾਂ, ਇਹ ਪਾ ਲਿਆ ਜੀ ਆਪਾਂ ਬੈਕ ਗੇਅਰ, ਰੋਕ ਲਿਆ ਜੀ ਇੱਥੇ ਆਪਾਂ। ਬਾਕੀ ਗੱਲ ਕਰਦੇ ਹੁਣ ਅੱਗੇ। ਘੰਟਿਆਂ ਦੀ ਜੇ ਗੱਲ ਕਰਾਂ ਤੇ ਪਝੱਤਰ ਸੌ ਚੁਤਾਲੀ ਘੰਟੇ ਚੱਲਿਆ ਹੋਇਆ ਟਰੈਕਟਰ ਜੀ। ਕਰ ਦਈਏ ਆਪਾਂ ਬੰਦ ਹੁਣ। ਉਸ ਤੋਂ ਬਾਅਦ ਤੁਸੀਂ ਟਰੈਕਟਰ ਦਾ ਵਿਊ ਦੇਖੋ। ਆਪਾਂ ਉੱਪਰ ਡਰਾਈਵਰ ਸੀਟ ਤੇ ਬੈਠੇ ਹੋਏ ਆ। ਬਹਿਣ 'ਚ ਪੂਰਾ ਖੁੱਲਾ ਡੁੱਲਾ ਟਰੈਕਟਰ। ਮਗਰਾੜਾਂ ਵਗੈਰਾ ਦੀ ਕੰਡੀਸ਼ਨ ਵੀ ਚੈੱਕ ਕਰ ਲਓ। ਇਹ ਟਰੈਕਟਰ ਸਾਰਾ ਓਰੀਜਨਲ ਆ, ਕਿਤੋਂ ਕੋਈ ਰੰਗ ਪੇਂਟ ਨਹੀਂਗਾ। ਜੋ ਵੀ ਕੰਡੀਸ਼ਨ ਆ ਤੁਹਾਡੇ ਸਾਹਮਣੇ ਆ, ਹੈ ਓਰੀਜਨਲ।
ਹੁਣ ਜੇ ਆਪਾਂ ਖਾਸ ਇਸ ਟਰੈਕਟਰ ਦੀ ਗੱਲ ਕਰੀਏ ਤੇ ਇਹਦੀ ਲੰਬਾਈ ਚੌੜਾਈ ਦੀ, ਇਹ ਟਰੈਕਟਰ ਚੌਂਤੀ ਸੌ ਪਚਵੰਜਾ ਐਮ ਐਮ ਇਸ ਦੀ ਲੰਬਾਈ ਸੀ ਟਰੈਕਟਰ ਦੀ, ਤੇ ਜੇ ਆਪਾਂ ਟਰੈਕਟਰ ਦੀ ਚੌੜਾਈ ਦੀ ਗੱਲ ਕਰਦੇ ਹਾਂ ਤੇ ਅਠਾਰਾਂ ਸੌ ਤੀਹ ਐਮ ਐਮ ਦੀ ਟਰੈਕਟਰ ਦੀ ਚੌੜਾਈ ਸੀ। ਜੇ ਆਪਾਂ ਵੀਲ ਬੇਸ ਦੀ ਗੱਲ ਕਰੀਏ, ਜਾਣੀ ਕਿ ਅਗਲੀਆਂ ਹੱਬਾਂ ਤੋਂ ਲੈ ਕੇ ਪਿਛਲੀਆਂ ਹੱਬਾਂ ਤੱਕ, ਤਾਂ ਇਹ ਦੋ ਹਜ਼ਾਰ ਪਚਾਨਵੇਂ ਐਮ ਐਮ ਦਾ ਇਸ ਦਾ ਵੀਲ ਬੇਸ ਆ ਟਰੈਕਟਰ ਦਾ। ਫਿਊਲ ਟੈਂਕੀ ਦੀ ਗੱਲ ਕਰ ਲਈਏ ਆਪਾਂ, ਲਗਭਗ ਪਚਵੰਜਾ ਕੁ ਲੀਟਰ ਇਸ ਵਿੱਚ ਡੀਜ਼ਲ ਪੈ ਜਾਂਦਾ ਟੈਂਕੀ 'ਚ। ਤੇ ਆਪਾਂ ਜੇ ਇਸ ਟਰੈਕਟਰ ਦੀ ਗਰਾਊਂਡ ਕਲੀਅਰੈਂਸ ਦੀ ਗੱਲ ਕਰ ਲਈਏ ਤੇ ਸਾਢੇ ਤਿੰਨ ਸੌ ਐਮ ਐਮ ਇਸ ਟਰੈਕਟਰ ਦੀ ਗਰਾਊਂਡ ਕਲੀਅਰੈਂਸ ਆਉਂਦੀ ਆ। ਟਰੈਕਟਰ ਦਾ weight ਲਗਭਗ ਦੋ ਹਜ਼ਾਰ ਕਿਲੋ ਦੇ ਲਗਭਗ ਟਰੈਕਟਰ ਦਾ weight ਆ। ਇਹ ਟਰੈਕਟਰ ਆਪਦੀ ਮਾਈਲੇਜ ਵਾਸਤੇ, ਆਪਣੇ ਬੈਕਅਪ ਟੋਰਕ ਵਾਸਤੇ ਖਾਸ ਕਰਕੇ ਜਾਣਿਆ ਜਾਂਦਾ ਹੈ ਟਰੈਕਟਰ। ਕਿਸਾਨ ਵੀਰਾਂ ਦਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਹੀ ਟਰੈਕਟਰ ਹਰਮਨ ਪਿਆਰਾ ਰਿਹਾ ਵਾ। ਸੱਤ ਸੌ ਪੈਂਤੀ ਤੋਂ ਲੈ ਕੇ ਸਵਰਾਜ ਦੇ ਲਗਭਗ ਸਾਰੇ ਟਰੈਕਟਰ ਹੀ ਚੰਗੀ ਮਾਰਕੀਟ ਬਣਾਈ ਬੈਠੇ ਆ। ਜੇ ਹੁਣ ਆਪਾਂ ਟਾਇਰਾਂ ਦੀ ਗੱਲ ਕਰੀਏ ਤੇ ਅਗਲੇ ਟਾਇਰ ਇਸ ਦੇ ਛੇ ਸੋਲਾਂ ਦੇ ਆਉਂਦੇ ਸੀ, ਕਿਉਂਕਿ ਇਹ ਟਰੈਕਟਰ ਸਾਦੇ ਸਟੀਅਰਿੰਗ ਦੇ ਨਾਲ ਆ। ਜਿਹੜਾ ਟਰੈਕਟਰ ਪਾਵਰ ਸਟੀਅਰਿੰਗ ਨਾਲ ਆਉਂਦਾ, ਉਹ ਟਾਇਰ ਸੱਤ ਪੰਜਾਹ ਸੋਲਾਂ ਦੇ ਆਉਂਦੇ ਆ। ਜੇ ਆਪਾਂ ਮਗਰਲੇ ਟਾਇਰਾਂ ਦੀ ਗੱਲ ਕਰੀਏ ਤੇ ਚੌਦਾਂ ਨੌ ਅਠਾਈ ਵਾਲੇ ਮਗਰਲੇ ਟਾਇਰ ਆ ਇਹਦੇ। ਤੇ ਖਾਸ ਇਹਨਾਂ ਟਾਇਰਾਂ ਦੀ ਗੱਲ ਕਰ ਲਈਏ ਆਪਾਂ, ਕੰਡੀਸ਼ਨ ਕੀ ਹੈ ਟਾਇਰਾਂ ਦੀ, ਤੇ ਮਗਰਲੇ ਟਾਇਰ ਲਗਭਗ ਪੰਜਾਹ ਕੁ ਪਰਸੈਂਟ ਆ ਤੇ ਅਗਲੇ ਟਾਇਰ ਵੀ ਲਗਭਗ ਸੱਠ ਪੈਂਹਠ ਪਰਸੈਂਟ ਅਗਲੇ ਟਾਇਰ ਆ। ਤੇ ਖਾਸ ਇਸ ਟਰੈਕਟਰ ਦੀ ਮਤਲਬ ਖਾਸੀਅਤ ਕੀ ਰਹਿੰਦੀ ਆ, ਘੱਟ ਤੇਲ ਖਰਚੇ ਵਾਸਤੇ ਜਾਣਿਆ ਜਾਂਦਾ ਹੈ ਟਰੈਕਟਰ, ਜਾਣੀ ਕਿ pto ਵਗੈਰਾ ਦੀ ਪਾਵਰ ਵੀ ਚੰਗੀ ਆ। ਤੂੜੀ ਤਾੜੀ ਵਾਲੀ ਮਸ਼ੀਨ ਤੇ ਤੁਸੀਂ ਵਧੀਆ ਲਾ ਸਕਦੇ ਆ। ਛੋਟੇ ਦਾ ਛੋਟਾ ਟਰੈਕਟਰ ਆ ਤੇ ਵੱਡੇ ਦਾ ਵੱਡਾ ਕੰਮ ਇਸ ਤੋਂ ਲੈ ਸਕਦੇ ਆ ਤੁਸੀਂ। ਹੁਣ ਜੇ ਆਪਾਂ ਇਸ ਟਰੈਕਟਰ ਦੇ ਮਾਡਲ ਵਗੈਰਾ ਦੀ ਗੱਲ ਕਰ ਲਈਏ ਤਾਂ ਇਹ ਟਰੈਕਟਰ ਜਿਹੜਾ ਆਪਣੇ ਕੋਲ ਆਇਆ, ਇਹ ਦੋ ਹਜ਼ਾਰ ਚੌਦਾਂ ਮਾਡਲ ਆ। ਇੰਜਨ ਗੇਅਰ ਲਿਫਟ ਦਾ ਬਿਲਕੁਲ ਓਕੇ ਆ, ਤੁਸੀਂ ਜਿਵੇਂ ਮਰਜ਼ੀ ਚਲਾ ਕੇ ਵਾਹ ਕੇ ਚੈੱਕ ਕਰ ਸਕਦੇ ਆ। ਕੰਡੀਸ਼ਨ ਦੀ ਗੱਲ ਕਰੀਏ ਤੇ ਰੰਗ ਪੇਂਟ ਦਾ ਓਰੀਜਨਲ ਟਰੈਕਟਰ, ਜੋ ਰਿਮਾਂ ਵਗੈਰਾ ਦੀ ਕੰਡੀਸ਼ਨ ਆ ਸਾਰੀ ਜੈਨੂਅਨ ਆ, ਕਿਤੋਂ ਕੋਈ ਰੀਪੇਂਟ ਨਹੀਂ ਹੋਏਗਾ। ਸ਼ੋ ਵਗੈਰਾ ਦੀ ਕੰਡੀਸ਼ਨ ਵੀ ਤੁਹਾਨੂੰ ਮੈਂ ਚੈੱਕ ਕਰਵਾ ਦਿੰਦਾ। ਸ਼ੋ ਵਗੈਰਾ ਦਾ ਸਾਰਾ ਜੈਨੂਅਨ ਆ ਟਰੈਕਟਰ, ਕਿਤੇ ਕੋਈ ਰੰਗ ਪੇਂਟ ਨਹੀਂ ਹੋਇਆ ਹੈਗਾ। ਮਾਡਲ ਜਿਵੇਂ ਤੁਹਾਨੂੰ ਮੈਂ ਦੱਸਤਾ ਕਿ ਮਾਡਲ ਇਹ ਹੈਗਾ ਦੋ ਹਜ਼ਾਰ ਚੌਦਾਂ, ਨੰਬਰ ਇਸ ਦਾ ਹੈਗਾ ਆਂਧਰਾ ਪ੍ਰਦੇਸ਼ ਦਾ, ਕਾਪੀ ਕਾਗਜ਼ ਸਭ ਕੁਝ ਮਿਲ ਜਾਣਗੇ। ਬਹੁਤ ਹੀ ਵਾਜਬ ਜਿਹਾ ਰੇਟ ਰੱਖਿਆ। ਮਾਡਲ ਚੌਦਾਂ, ਰੇਟ ਤੁਹਾਨੂੰ ਦੋ ਹਜ਼ਾਰ ਦੋ ਮਾਡਲ ਵਾਲਾ ਦੇ ਦੇਣਾ ਆਪਾਂ। ਰੇਟ ਇਸ ਦਾ ਹੈਗਾ ਸਿਰਫ ਦੋ ਲੱਖ ਪਚਵੰਜਾ ਹਜ਼ਾਰ ਰੁਪਇਆ। ਖਰੀਦਣ ਲਈ ਤੁਸੀਂ ਸਾਡੇ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।